ਆਪ ਸਰਕਾਰ ਦੀ ਜਿਹੜੀ ਗੈਂਗਸਟਰ ਤੇ ਵਾਰ ਤੇ ਆਪਰੇਸ਼ਨ ਪ੍ਰਹਾਰ ਬਾਰੇ ਜਿਹੜੀ ਇਹਦਾ ਮੁੱਖ ਜਿਹੜਾ ਉਦੇਸ਼ ਹੈਗਾ ਕਿ ਪੰਜਾਬ ਨੂੰ ਗੈਂਗਸਟਰਵਾਦ ਦੇ ਜਿਹੜੇ ਕੋੜ ਤੋਂ ਮੁਕਤ ਕਰਨਾ ਉਸ ਦੀ वचन ਬੰਦਤਾ ਨੂੰ ਮੈਂ ਦੁਰਾਨਾ ਹੈਗਾ ਪੰਜਾਬ ਪੁਲਿਸ ਤਤਪਰ ਤਿਆਰ ਹੈਗੀ ਹੈ ਫੁਲੀ ਮੋਟੀਵੇਟਿਡ ਹੈ ਅਸੀਂ ਇਸ ਗੈਂਗਸਟਰਵਾਦ ਦਾ ਨਾਸ਼ ਕਰਕੇ ਹੀ ਸਾਹ ਲਵਾਂਗੇ ਉਸੇ ਦੀ ਲੜੀ ਦੇ ਵਿੱਚ ਹੀ ਜਿਹੜਾ ਅੱਜ ਐਕਸਚੇਂਜ ਆਫ ਫਾਇਰ ਹੋਇਆ ਹੈਗਾ ਇਹ ਇੱਕ ਗੈਂਗਸਟਰ ਮੱਲਾਬ ਇੱਕ ਜਿਹੜਾ ਕ੍ਰਿਮੀਨਲ ਸੀ ਗਾਇਸ ਨੇ 1 ਸਾਲ ਪਹਿਲਾਂ ਕਪੂਰਥਲੇ ਦੇ ਵਿੱਚ ਕਤਲ ਕੀਤਾ ਸੀਗਾ ਤੇ ਉਸ ਉਸ ਤੋਂ ਵੀ ਤਿੰਨ ਤੋਂ ਇਹ ਫਰਾਰ ਸੀਗਾ ਜਨਵਰੀ ਮਹੀਨੇ ਦੇ ਵਿੱਚ ਇਸ ਨੇ ਕੀਤਾ ਸੀ ਇਹ ਆਪ ਜਿਹੜਾ ਜਸਪਾਲ ਸਿੰਘ ਏਲੀਅਸ ਪੱਟੀ ਹੈਗਾ ਇਹ ਵਿਲੇਜ ਪੱਟੀ ਦਾ ਪੀਐਸ ਚਾਬੇਵਾਲ ਹਸ਼ਾਰਪੁਰ ਦਾ ਰਹਿਣ ਵਾਲਾ ਹੈਗਾ ਇਸ ਨੇ ਲਖਵਿੰਦਰ ਸਿੰਘ ਨਾਮ ਦੇ ਜਿਹੜੇ ਵਿਅਕਤੀ ਦਾ ਕਤਲ ਕੀਤਾ ਸੀਗਾ ਤੇ ਪਰਚਾ ਦਰਜ ਹੈਗਾ ਕਤਵਾਲੀ ਕਪੂਰਥਲਾ ਦੇ ਵਿੱਚ ਮੁਖਬਰ ਖਾਸ ਨੇ ਸਾਨੂੰ ਦੱਸਿਆ ਸੀਗਾ ਕਿ ਇਹ ਜਿਹੜਾ سنگीन ਜੁਰਮ ਕਰਕੇ ਉੱਥੋਂ ਭੱਜਿਆ ਵਾ ਤੇ ਇੱਥੇ ਵੀ ਛੋਟੇ-ਮੋਟੀਆਂ ਵਾਰਦਾਤਾਂ ਦੇ ਵਿੱਚ ਇਹ ਇਸ ਦੇ ਗੈਂਗਸਟਰਾਂ ਨਾਲ ਸੰਬੰਧ ਹੈਗੇ ਨੇ ਤੇ ਜਿਸ ਤਰ੍ਹਾਂ ਇਹ ਇਨਫੋਰਮੇਸ਼ਨ ਸਾਡੇ ਕੋਲੇ ਪਹੁੰਚਦੀ ਹੈ ਤੇ ਐਸਐਸਪੀ ਸਾਹਿਬ ਅੰਮ੍ਰਿਤਸਰ ਰੂਲਰ ਹਕਤ ਵਿੱਚ ਆਉਂਦੇ ਨੇ ਉਹ ਜਿਹੜੇ ਸਾਡੇ ਐਸਪੀ ਡੀ ਨੇ ਮਿਸਟਰ ਦਿੱਤਿਆ ਵਾਰੇ ਆ ਡੀਐਸਪੀ ਡੀ ਗੁਰਵਿੰਦਰ ਨਾਗਰਾ ਤੇ ਡੀਐਸਪੀ ਅਰਣ ਸ਼ਰਮਾ ਅ ਤੇ ਇਹਨਾਂ ਨੂੰ ਜਿਹੜੀ ਇਨਫੋਰਮੇਸ਼ਨ ਮਿਲਦੀ ਹੈਗੀ ਐ ਉਹ ਇਹ ਕਹਿੰਦਾ ਕਿ ਇਹ ਖਲਚੀਆਂ ਥਾਣੇ ਦੇ ਏਰੀਆ ਦੇ ਵਿੱਚ ਇਸ ਦੀ ਜਿਹੜੀ ਐ ਮੂਵਮੈਂਟ ਪਾਈ ਗਈ ਐ ਕਿ ਐਸ ਐਚਓ ਖਲਚੀਆਂ ਇੰਸਪੈਕਟਰ ਮੁਖਤਿਆਰ ਸਿੰਘ ਇਹਨਾਂ ਦੀਆਂ ਟੀਮਾਂ ਬਣਾਈਆਂ ਜਾਂਦੀਆਂ ਕਿ ਇਸ ਨੂੰ ਦਬੋਚਿਆ ਜਾਵੇ ਤੇ ਪਿੰਡ ਟਿੰਮੋਵਾਲ ਦੇ ਵਿੱਚ ਜਦੋਂ ਇਸ ਨੂੰ ਘੇਰਿਆ ਜਾਂਦਾ ਹੈਗਾ ਤਾਂ ਇਹ ਭੱਜਣ ਦੇ ਚੱਕਰ ਦੇ ਵਿੱਚ ਪੁਲਿਸ ਤੇ ਪਾਰਟੀ ਤੇ ਤਬੜ ਤੋੜ ਫਾਇਰਿੰਗ ਕਰਦਾ ਹੈਗਾ ਇੰਦੀ ਰਿਟੈਲੀਟਰੀ ਫਾਇਰ ਜਿਹੜਾ ਇਹ ਮੁਜਰਮ ਐ ਇੰਜਰਡ ਹੁੰਦਾ ਤੇ ਇਸ ਨੂੰ ਓਵਰਪਾਰਵ ਕਰ ਲਿਤਾ ਜਾਂਦਾ ਮੌਕੇ ਤੇ ਇਸ ਤੋਂ ਇੱਕ ਚਾਈਨਾ ਮੈਡ ਦੀ ਬੋਰ ਦੀ ਜਿਹੜੀ ਹੈਗੀ ਪਿਸਤਲ ਬਰਾਮਦ ਹੋਈ ਹੈ ਤੇ ਹਲੇ ਫਿਲਹਾਲ ਨਿਕਡਾਈ ਨੂੰ ਤਿੰਨ ਖੋਲ ਨਜ਼ਰ ਆ ਰਹੇ ਨੇ ਇਹਦੇ ਵੱਲੋਂ ਜਿਹੜੇ ਹੈਗੇ ਬਾਕੀ ਐਫਐਸਐਲ ਦੀ ਟੀਮ ਹੁਣੀ ਤੁਹਾਡੇ ਸਾਹਮਣੇ ਹੀ ਪਹੁੰਚੀ ਹੈਗੀ ਹੈ ਉਹ ਸਾਰੀ ਗਹਿਨ ਜਾਂਚ ਕਰੇਗੀ ਤੇ ਇਸ ਨੂੰ ਜਿਹੜਾ ਇੰਜਰਡ ਹੈਗਾ ਇਹ ਜਸਪਾਲ ਸਿੰਘ ਏਲੀਅਸ ਕੱਟੀ ਇਸ ਨੂੰ ਨਿਰਲੇ ਹਸਪੀਟਲ ਦੇ ਵਿੱਚ ਇਲਾਜ ਲਈ ਸ਼ਿਫਟ ਕੀਤਾ ਜਾ ਚੁੱਕਿਆ ਸਰ ਗੈਂਚਰ ਨਾਲ ਕੋਈ ਸਬੰਧ ਸਾਹਮਣੇ ਹੈ ਇਸ ਦੇ ਜਿਹੜੀ ਸਾਨੂੰ ਜਿਹੜੀ ਹਲੇ ਤਾਂ ਕਿਉਂਕਿ ਇਹ ਦੂਜੇ ਜ਼ਿਲ੍ਹੇ ਦਾ ਰਿਹਾਸੀ ਹੈ ਜਿਵੇਂ ਮੈਂ ਦੱਸਿਆ ਹੁਸ਼ਿਆਰਪੁਰ ਦਾ ਰਹਿਣ ਵਾਲਾ ਤੇ ਇਸ ਦਾ ਕਰਾਇਮ ਕਪੂਰਥਲੇ ਦਾ ਕ੍ਰਿਮਿਨਲ ਰਿਕਾਰਡ ਵੀ ਹੈਗਾ ਦਾ ਚੋਰੀਆਂ ਠਗਿਆਤੀਆਂ ਦਾ ਤੇ ਉਹ ਹੈਗਾ ਉਸ ਦੇ ਵਿੱਚ ਹੁਣ ਜੋ ਕਿ ਇਹ ਹੁਣੀ ਸਾਡੇ ਨਾਲ ਇਹਦਾ ਮੁਕਾਬਲਾ ਹੋਇਆ ਤੇ ਇਸ ਨੂੰ ਓਵਰ ਪਾਵਰ ਕੀਤਾ ਹੈਗਾ ਗਹਿਨ ਪੁੱਛ ਕੇ ਚੋਏਗੀ ਇਹਨਾਂ ਜਰੂਰ ਪਤਾ ਲੱਗਿਆ ਕਿ ਹਾਂ ਇਹਦੇ ਜਿਹੜੇ ਬੈਡ 엘ਿਮੈਂਟਸ ਹੈਗੇ ਉਹਨਾਂ ਨਾਲ ਕਿਉਂਕਿ ਦੇਖੋ ਨਾ ਇੱਕ ਸਾਲ ਤੋਂ ਭੱਜਿਆ ਤੇ ਇਸ ਏਰੀਆ 'ਚ ਹੈਗਾ ਤੇ ਇਹਦਾ ਮਤਲਬ ਕਿੱਥੇ ਠਹਿਰਦਾ ਸੀ ਕਿਹੜੀ ਠਹਿਰ ਹੈ ਉਹ ਸਾਰੀ ਇੱਕ ਇਨਵੈਸਟੀਗੇਸ਼ਨ ਦਾ ਇੱਕ ਵਿਸ਼ਾ ਹੈਗਾ ਅਸੀਂ ਗਹਿਨ ਪੁੱਛ ਕੇ ਚਰਾਂਗੇ ਜਿਸ ਤਰ੍ਹਾਂ ਵੀ ਕੋਈ ਗੱਲ ਆਈ ਤੁਹਾਡੇ ਸਾਹਮਣੇ ਨਾਲ ਫਾਇਰਿੰਗ ਹੋਈ ਫਾਇਰ ਕਿੰਨੇ ਦੇ ਹਲੇ ਫਿਲਹਾਲ ਇਹਦੇ ਵੱਲੋਂ ਤਾਂ ਤਿੰਨ ਹਲੇ ਖੋਲ ਨਜ਼ਰ ਆ ਰਹੀ ਹੈ ਬਾਕੀ ਐਫਐਸਐਲ ਟੀਮ ਆਪਣੀ ਰਿਪੋਰਟ ਦੇਗੀ ਸਾਡੇ ਵੱਲੋਂ ਨਹੀਂ ਸ਼ੁਕਰ ਹੈ ਪ੍ਰਮਾਤਮਾ ਦਾ ਕਿ ਥੋੜੀ ਜੀ ਫੋਰਸ ਇੱਕ ਤਾਂ ਟ੍ਰੇਨਡ ਹੁੰਦੀ ਹੈ ਥੋੜਾ ਜਿਆਦਾ ਉਸ ਤਰੀਕੇ ਨਾਲ ਐਮਬੁਸ਼ ਲਾਇਆ ਜਾਂਦਾ ਟੈਕਨੀਕਲ ਦੇ ਨਾਲ ਬਚਾ ਹੈਗਾ ਪਰ ਇਹਦੇ ਗੋਡੇ ਤੇ 6:00 ਵਜੇ ਹੈਗੀ ਆ ਮਤਲਬ ਫਾਇਰ ਇੰਜਰੀ ਹੋਈ ਹੈ ਹਾਂਜੀ ਹਾਲੇ ਕਤਲ ਲੱਗਿਆ ਬਾਕੀ ਹਲੇ ਤਾਂ ਹਲੇ ਹੋਇਆ ਹੈਗਾ ਅਸੀਂ ਦੇਖਦੇ ਹਾਂ ਸਾਰਾ ਕੁਝ ਸਾਰਾ ਕੁਝ ਤੁਹਾਨੂੰ ਡਿਟੇਲ ਸ਼ੇਅਰ ਕਰ ਦਿੱਤਾ ਜੀ ਸਰ ਪਹਿਲਾ ਫਾਇਰ ਕਿਨਾਂ ਪੁਲਿਸ ਉਹਨਾਂ ਕੀਤਾ ਗਿਆ ਹੋਇਆ ਉਹਨਾਂ ਕੀਤਾ ਨਹੀਂ ਪਹਿਲਾ ਫਾਇਰ ਪੁਲਿਸ ਉਹਨਾਂ ਕਰਦੀ ਹੁੰਦੀ ਐਸ ਪੁਲਿਸ ਫਾਇਰ ਨਹੀਂ ਕਰਦੀ ਪੁਲਿਸ ਨਹੀਂ ਤੁਸੀਂ ਉਹ ਨਾ ਕਰੋ ਵੀ ਤੁਸੀਂ ਐ ਕਿਹਾ ਕਿ ਤੁਸੀਂ ਐ ਸੋਚ ਰਹੇ ਹੋ ਵੀ ਐ ਕਰ ਲਓਗੇ 32 ਸਾਲ ਹੋ ਗਏ ਮੈਨੂੰ ਨੌਕਰੀ ਕਰਦੇ ਐਸ ਤਰ੍ਹਾਂ ਦੀ ਗੱਲਾਂ ਨਾਲ ਮੈਂ ਨਹੀਂ ਬੈਠਾਂਦਾ ਵਿੱਚ ਤੇ ਪੁਲਿਸ ਕਦੇ ਵੀ ਵੀਰਲ ਲਾਫਲ ਅਬਾਈਡਿੰਗ ਜਿਹੜੀ ਫੋਰਸ ਹੈਗੀ ਹੈ ਲਾ ਬਾਈਡਿੰਗ ਫੋਰਸ ਹੈ ਅਸੀਂ ਸਿਰਫ ਆਪਣੀ ਸੈਲਫ ਡਿਫੈਂਸ ਦੇ ਵਿੱਚ ਹੀ ਰਿਟੈਲੀਟਰੀ ਫਾਇਰ ਹੁੰਦਾ ਪੁਲਿਸ ਵੱਲ ਜਦੋਂ ਇਹਨੇ ਆਪਣਾ ਜਿਹੜਾ ਹੈਗਾ ਆਪਣਾ ਤਾਬੜ ਤੋੜ ਫੋਲਿੰਗ ਫਾਇਰਿੰਗ ਕੀਤੀ ਹੈ ਪੁਲਿਸ ਉੱਤੇ ਉਸ ਦੇ ਸੈਲਫ ਡਿਫੈਂਸ ਤੇ ਉਹਦੇ ਵਿੱਚ ਐਕਸਚੇਂਜ ਆਫ ਫਾਇਰ ਹੋਇਆ ਉਹਦੇ ਵਿੱਚ ਇਹ ਸਰ ਆਪਨ ਕਿੰਨੇ ਦੇਖੋ ਆਰਾਮਦਾ ਇਹਦੇ ਕੋਲ ਹਲੇ ਤੱਕ ਤਾਂ ਹਲੇ ਚਾਈਨਾ ਦਾ ਇੱਕ ਮੇਡ ਮੈਚ ਜਿਵੇਂ ਦੱਸਿਆ 30 ਬੋਰ ਦਾ ਅ ਵੈਪਨ ਰੱਖਾ ਬੁਰਾ ਠੀਕ ਹੈ ਜਿਹੜੀ ਬੈਕਗ੍ਰਾਉਂਡ ਕੀ ਨਜ਼ਰ ਆ ਰਹੀ ਹੈ ਬੈਕਗ੍ਰਾਉਂਡ ਤਾਂ ਕ੍ਰਿਮਨਲ ਹੀ ਹੈ ਜਿਵੇਂ ਮੈਂ ਕਿਹਾ ਕਤਲ ਦੇ ਮਾਮਲੇ 'ਚ ਤਾਂ ਇਹ ਵਾਂਚਿਤ ਹੈਗਾ ਹੀ ਇੱਕ ਸਾਲ ਤੋਂ ਭੱਜਿਆ ਹੋਇਆ ਹੈ ਵਾਹ ਸਿੰਘ ਅਸ